ਮੈਂ ਕਿਹਾ ਵਲੋਗ ਚ ਐਡ ਕਰ ਹੀ ਲਈਏ ਤੁਹਾਨੂੰ ਵੀ ਕਿ ਦਰਸ਼ਨ ਕਰਾਂਦੇ ਪਏ ਤੁਹਾਨੂੰ ਵੀ। ਹਾਂ, ਅਸੀਂ ਹਾਲੀ ਹੁਣੇ ਪਹੁੰਚੇ ਹੀ ਆ। ਬਹੁਤ ਸੋਹਣਾ ਮੰਦਿਰ।
ਅੱਜ ਮੈਂ ਕਹਿੰਦਾ ਦੀਦੀ, ਮੈਂ ਨੇ ਤੁਹਾਨੂੰ ਬੜਾ ਮਿਸ ਕੀਤਾ।
ਹਾਂਜੀ।
ਮੈਂ ਕਿਹਾ ਨਹੀਂ ਯਾਰ, ਉਸਤਾਦ ਜੀ ਉਸਤਾਦ ਜੀ ਆ। ਹੁਣ ਆ ਬੈਗ ਖੋਲ ਲਈਏ ਵੀ ਆਪਾਂ। ਹੋ ਹੋ, ਰੱਸੀ ਵੇਖੋ ਕਿੱਦਾਂ ਬੁਰੇ ਹਾਲ। ਗੁੱਸਾ ਹੈ।
ਹਾਏ ਪਾਣੀ,
ਇਹ ਇਹ, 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 ਪਾਣੀ 'ਚ ਤਿਲਕਣ ਲੱਗੀ ਹੋਣੇ।
ਇੱਥੇ ਪਾਣੀ ਹੈਗਾ ਏ, ਧਿਆਨ ਨਾਲ।
ਦਾਦੀ ਨੂੰ ਕੋਲਾ ਦੇ, ਦਾਦੀ ਨੂੰ ਕੋਲਾ ਆ।
ਹਾਏ ਹਾਏ।
ਮੰਮੀ ਨੂੰ ਦੇ, ਆਪਣੀ ਮੰਮੀ ਨੂੰ ਕੋਲਾ ਦੇ। ਇੱਧਰ ਨੂੰ ਆ, ਇੱਧਰ ਨੂੰ ਛੱਡ ਦੇ ਤੂੰ। ਚੱਲ ਜਾ, ਮੰਮੀ ਆਪੇ ਦੇ ਦੇ। ਗਾਂਹ ਤੁਰ। ਆਪਣੇ ਡੈਡੀ ਨੂੰ ਦੇ, ਪਾਪਾ ਨੂੰ ਵੀ ਦੇ। ਆ ਲੈ ਪਾਪਾ ਨੂੰ।
ਓਹੋ, ਇਹ ਤੇ ਬਾਬਾ ਆਪ ਹੀ ਬਾਬਾ ਆਪ ਹੀ ਡਿੱਗਦਾ ਫਿਰਦਾ।
ਇੰਜਲ ਨੂੰ ਵੀ ਦੇ, ਇੰਜਲ ਨੂੰ ਆ, ਇੰਜਲ ਨੂੰ ਆ, ਆ ਮਾਸੀ ਨੂੰ ਵੀ ਦੇ, ਮਾਸੀ ਨੂੰ
ਜਾਓ ਅੱਗੇ।
ਲਓ ਬਾਬਾ ਜੀ।
ਆ, ਮਾਸੀ ਨੂੰ ਵੀ ਦੇ, ਦੂਜੀ ਮਾਸੀ ਨੂੰ ਵੀ ਦੇ, ਦੂਜੀ ਮਾਸੀ ਨੂੰ ਵੀ ਦੇ,
ਆਏ। ਮੀਨੂ ਨੂੰ।
ਮੀਨੂ ਮੀਨੂ
ਉਹ ਮੀਨੂ ਮਾਸੀ ਨੂੰ,
ਵਾਹਿਗੁਰੂ।
ਸਰਾਜ ਨੂੰ ਵੀ ਦੇ, ਪਾ ਦੇ।
ਪਾ ਆਏ ਹਾਏ, ਦੋਨੋਂ।
ਚੱਲ ਆ ਜਾ।
ਲੰਘ ਬਾਬੂ ਬਾਹਰ। ਉਹ ਪ੍ਰਸ਼ਾਦਾ ਡਿਆ ਉਹਨੂੰ ਛਕਾਉਣਾ।
ਚਲੋ।
ਬਹਿ ਜਾ, ਬਹਿ ਜਾ, ਬਹਿ ਜਾ। ਓਏ ਓਏ, ਉਹ ਪ੍ਰਸ਼ਾਦਾ ਛਕ ਲਓ।
ਇੱਥੇ ਬਹਿ ਜਾਓ, ਚੌਂਕੜੀ ਮਾਰ ਕੇ ਬਹਿ ਜਾਓ, ਚੌਂਕੜੀ ਮਾਰੋ, ਚਲੋ।
ਚੌਂਕੜੀ ਮਾਰ ਕੇ ਨਾ, ਚੌਂਕੜੀ ਮਾਰ ਕੇ। ਕਿ ਭਾਨੂੰ ਕਹੋ ਮੈਨੂੰ ਵੀ ਦੋ, ਕਹੋ ਮੈਨੂੰ ਦੋ।
ਚਲੋ ਸਾਰੇ ਦੂਜੀ ਚ ਪਾ।
ਜੋਚੀ ਦੇ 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 ਛੇਤੀ।
ਚਲੋ। ਚਲੋ ਖਾਓ।
ਖਾਓ ਜੋਚੀ ਆ। ਇਹਨਾਂ ਦੋਵਾਂ ਦੀ ਬੜੀ ਬਣਦੀ ਹੈ। ਰਾਤੀ ਤੇ ਲੇਟ ਹੋ ਗਏ ਸੀਗੇ, ਹੁਣ ਮੱਥਾ ਟੇਕ ਲਈਏ ਕਿਉਂਕਿ ਗੁਰਦੁਆਰਾ ਸਾਹਿਬ ਬੰਦ ਕਰਤਾ ਸੀਗਾ, ਤੇ ਹੁਣ ਮੱਥਾ ਟੇਕ ਲਈਏ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਚੱਲੇ ਆ ਮਨੀਕਰਨ ਸਾਹਿਬ ਦਰਸ਼ਨ ਕਰਨ ਵਾਸਤੇ। ਪਹਿਲਾਂ ਇੱਥੇ ਦਰਸ਼ਨ ਕਰ ਲਈਏ ਤੇ ਹੁਣ ਆਪਣਾ ਆਧਾਰ ਕਾਰਡ ਲੈ ਲਈਏ। ਤੇ ਰੂਮ ਜਿਹੜੇ ਸੀ ਉਹ ਤੇ ਏ ਵਨ ਸੀਗੇ, ਬਹੁਤ ਵਧੀਆ ਸੀਗੇ, ਚੰਗੇ ਸੀਗੇ ਤੇ ਬੜੀ ਵਧੀਆ ਨੀਂਦ ਆਈ। ਕਰਦਿਆਂ ਕਰਦਿਆਂ ਸੋਚਿਆ ਸੀ ਪੰਜ ਵਜੇ ਨਿਕਲਾਂਗੇ, ਇੱਥੇ ਤੇ ਵੱਜ ਗਏ ਸਾਢੇ ਸੱਤ ਤੇ ਮੈਨੂੰ ਲੱਗਦਾ ਇੱਥੋਂ ਨਿਕਲਦੇ ਹੁਣ ਅੱਠ ਵੱਜ ਜਾਣੇ ਆਪਾਂ ਨੂੰ। ਅੱਠ ਹੀ ਵੱਜ ਗਏ ਹੋਣੇ ਮੇਰੇ ਹਿਸਾਬ ਨਾਲ ਹੁਣ ਤੇ। ਯਾਰ ਰੱਸੀ ਬੰਨਣ ਦੇ, ਬੈਗ ਬੰਨਣ ਦੇ ਕੇ ਉਹ ਬੈਗ ਬੰਨਣ ਦੇ ਸਾਰੇ ਜਾਣੇ।
ਹੈਂ? ਬੈਗ ਬੰਨਣ ਦੇ ਸਾਰੇ ਜਣੇ ਤੇ ਆ
ਬੈਗ ਬੰਦ। ਇਹ ਹਿੱਲੀਦਾ ਨੀ ਹੁੰਦਾ।
ਤੇ ਬੱਚੇ ਚੁ ਇਹ ਵੇਖ।
ਇੱਕ ਜਗ੍ਹਾ ਟਿਕਾ ਕੈਮਰਾ।
ਨਹੀਂ, ਆਪੇ ਉਹਨੇ ਸੈੱਟ ਹੋਣਾ ਬਾਅਦ ਚੋਂ।
ਦੀਦੀ ਸਤਿ ਸ਼੍ਰੀ ਅਕਾਲ।
ਆਈ ਕੀ ਆ ਕੀ ਆ
ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਆ।
ਹੁਣ ਇੱਥੋਂ ਲੱਗੇ ਆ ਬਸ ਤੁਰਨ, ਹੋ ਗਏ ਆ ਫ੍ਰੀ ਤੇ ਬੈਗ ਬੂਗ ਬੰਨ ਲਏ ਆ ਤੇ ਦੇਖਦੇ ਆ ਇੱਥੋਂ ਕਿੰਨੇ ਕਿਲੋਮੀਟਰ ਹੈ ਮਨੀਕਰਨ ਸਾਹਿਬ, ਤੇ ਗੂਗਲ ਤੇ ਗੂਗਲ ਮੈਪ ਤੇ ਵੇਖ ਲੈਣਾ ਹੈ। ਮੈਂ ਤੇ ਖੁਦ ਡਰਾਈਵ ਕਰਕੇ ਫਸਟ ਟਾਈਮ ਚੱਲਿਆ ਉਧਰਲੀ ਸਾਈਡ, ਮੈਂ ਵੈਸੇ ਗਿਆ ਨਹੀਂ, ਪਹਿਲਾਂ ਗਿਆ ਇੱਕ ਵਾਰੀ, ਉਦੋਂ ਗੱਡੀ ਕੀਤੀ ਸੀ ਆਪਣੀ, ਨੋਵਾ ਕੀਤੀ ਸੀ, ਉਦੋਂ ਗਿਆ ਸੀਗਾ। ਮੋੜ ਘੋੜ ਬਹੁਤ ਸੀਗੇ, ਬਹੁਤ ਮੰਦੇ ਹਾਲ ਹੋਏ ਉਦੋਂ ਤੇ, ਵੋਮਟਿੰਗ ਬਹੁਤ ਆਉਂਦੀਆਂ ਸੀ। ਚਲੋ ਚੱਲੀਏ ਜੀ ਹੁਣ ਆਪਾਂ।
ਵਾਹਿਗੁਰੂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮਹਾਰਾਜ ਕਿਰਪਾ ਕਰੇ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਡੈਡੀ ਹੁਣੀ ਕਹਿੰਦੇ ਆ ਵੀ ਸੰਤਰੇ ਲੈ ਚੱਲਦੇ ਆ ਵੀ।
ਇਹ ਜ਼ਿਆਦਾ ਖਰਾਬ ਨਾ ਪਵੇ ਦੇਖ, ਉਹ ਵੀ ਐ ਸਜਾਇਆ
ਠੀਕ ਹੈ ਠੀਕ ਹੈ। ਇੱਧਰ ਰੇਟ ਹੈਗਾ ਇਹਦਾ ਕਿੰਨੂਆਂ ਦਾ ਸੱਠ ਰੁਪਏ, ਆਪਣੇ ਉੱਧਰ ਪੰਜਾਹ ਰੁਪਏ। ਇਹ ਕਹਿੰਦੀ ਹੈ ਪਰਸ ਲਾ ਕੇ ਦਿਓ, ਪਰਸ ਨਾ ਘੁੰਮ ਲਈ ਆ।
ਪੰਜਾਹ।
ਨਹੀਂ, ਬੋਤਲ ਖਣੀ ਫੜਨੀ, ਕੀ ਕਰਨਾ ਪਰਸ।
ਫਿਰ ਦੇ ਦੇ ਦੇ।
ਪਾਤੀ ਆ
ਲੈ ਵੀ ਦੋ ਕਿੱਲੋ ਲੈ ਲਏ ਨੇ ਸੰਤਰੇ।
ਦੀਪ ਆਪਣੇ ਨਾਲ ਨੀ ਪਾਈ ਇਹਨਾਂ ਦੀ ਜਿਹੜੀ ਮਿਲ ਰਹੀ।
ਇੱਥੋਂ ਮੈਂ ਕਿਹਾ ਪੈਟਰੋਲ ਪਵਾ ਲਈਏ, ਜੀਓ ਵਾਲਿਆਂ ਦਾ ਪੰਪ ਆ, ਤੇ ਸ਼ਾਇਦ ਗੱਡੀ ਮਾਈਲੇਜ ਥੋੜ੍ਹੀ ਜਿਹੀ ਜ਼ਿਆਦਾ ਦੇਵੇ। ਵੈਸੇ ਤਾਂ ਘਰੋਂ ਮੈਂ ਪਵਾ ਕੇ ਤੁਰਿਆ ਸੀ ਚਾਰ ਹਜ਼ਾਰ ਦਾ ਤੇ ਤਿੰਨ ਹਜ਼ਾਰ ਦਾ ਘਰੋਂ ਸੱਚ, ਕਿਉਂਕਿ ਚਾਰ ਹਜ਼ਾਰ ਦਾ ਪਵਾਇਆ ਸੀ ਅੰਮ੍ਰਿਤਸਰੋਂ ਜਦੋਂ ਵਾਪਸ ਆਉਂਦਾ, ਤਿੰਨ ਕੁ ਦਾ ਰਹਿ ਗਏ, ਤਿੰਨ ਕੁ ਦਾ ਹੁਣ ਪਵਾ ਲੈਂਦੇ ਹਾਂ। ਮੈਨੂੰ ਲੱਗਦਾ ਵੀ ਗੱਡੀ ਪਹੁੰਚ ਜੂਗੀ। ਢਾਈ ਸੌ ਕਿਲੋਮੀਟਰ ਸ਼ੋਅ ਕਰਨ ਡੇ ਸੀ ਤੇ ਵੀ ਢਾਈ ਸੌ ਕਿਲੋਮੀਟਰ ਗੱਡੀ ਚੱਲ ਸਕਦੀ ਹੈ, ਤੇ ਢਾਈ ਤਿੰਨ ਸੌ ਹੋਰ ਹੋ ਜਾਣਾ ਹੁਣ ਤੇਲ। ਕਿੱਥੇ ਚੱਲੇ ਤੁਸੀਂ? ਹੈਂ, ਕਿਰਨਦੀਪ ਦਾ ਫੋਨ ਆਉਣ ਡਿਆ।
ਫੁੱਲ ਕਿੱਡੇ ਸੋਹਣੇ ਈ।
ਲੈ ਵੀ ਚਾਰ ਸੌ ਤਰਿਆਨਵੇਂ ਕਿਲੋਮੀਟਰ ਗੱਡੀ ਚੱਲਣੀ ਹੈ।
ਸ਼ਾਨ ਕਿੱਥੇ ਗਿਆ?
ਇੱਥੇ ਕਟਾਉਣੀ ਪੈਣੀ ਆ ਪਰਚੀ ਹੁਣ, ਕਿਉਂਕਿ ਇੱਥੋਂ ਹਿਮਾਚਲ ਐਂਟਰ ਹੋ ਜਾਈਦਾ ਨਾ।
ਇਹ ਕੀ ਕਰਦਾ
ਹਿਮਾਚਲ 'ਚ ਹੀ ਨਾ ਇਹ ਰੈਡ 'ਚ ਪੈਂਦਾ।
ਹਿਮਾਚਲ ਹੀ ਹੈਗਾ।
ਹਾਂ, ਇੱਥੋਂ ਹੁਣ ਪਰਚੀ ਕਟਾ ਲਾਂਗੇ ਆਪਾਂ।
ਟਰਨਲ ਚੋਂ ਲੰਘ ਰਹੇ ਆ ਜੀ।
ਇਹ ਲਿਖਿਆ ਨਹੀਂ ਉੱਤੇ, ਸਗੋਂ ਲਿਖਿਆ ਸੀ ਜਿਹੜੀ ਪਿੱਛੇ ਲੰਘ ਕੇ ਗਏ ਨਾ, ਉੱਤੇ ਲਿਖਿਆ, ਇੱਥੇ ਲਿਖਿਆ ਨਹੀਂ ਕਿੰਨੇ।
ਮੈਂ ਤੇ ਚਾਲੀ ਚਾਲੀ ਵੇਖਿਆ ਮੈਂ।
ਅੱਛਾ,
ਟਰਨਲ ਨੰਬਰ ਤਿੰਨ ਕਾਫੀ ਬਣੀਆਂ ਹੋਈਆਂ ਇੱਥੇ ਹਨਾ।
ਤੀਸਰੀ ਆ ਗਈ ਹੁਣ, ਇਸ ਤੋਂ ਅੱਗੇ ਮੇਰੇ ਹਿਸਾਬ ਨਾਲ ਭਾਵੇਂ ਹੋਰ ਹੋਣ।
ਬੜੀ ਲੰਮੀ ਅਗਲੇ ਪਾਸੇ ਲਾ ਦੇ ਪਹਾੜ ਖੁਰ ਕੇ ਡਿੱਗਣ ਨਾ ਨਾ ਮੀਂਹ ਨਾਲ।
ਉਹ ਉਹ ਕਾਰਾਂ ਕਿੰਨੀ ਕਿੰਨੀ ਸਪੀਡ 'ਚ ਜਾਣ ਡੀਆਂ ਕਿ ਨਹੀਂ ਡੈਡੀ ਜੀ?
ਆ
ਉਹ ਅੱਸੀ ਦੀ ਸਪੀਡ ਤੇ ਲੈ ਗਿਆ ਸੀ।
ਉਹ ਅੱਗੇ ਵੀ ਆ।
ਐ ਹੋਇਆ ਨਦੀਆਂ ਸੁੱਕੀ ਉਹ ਲਾਏ ਹੋਣੇ ਕਿ
ਆਹ ਨਦੀ ਵੇਖੋ ਡੈਡੀ ਜੀ।
ਕਿੰਨੀ ਪਿਆਰੀ ਬਣੀ ਨਾ।
ਆਹੋ
ਹੂੰ
ਲੰਘਦੀ ਆ।
ਹੁਣ ਤਾਂ ਕਿੱਥੇ ਲੰਘਦੀ ਹੋਊਗੀ, ਜਦੋਂ ਆ ਪੁੱਟ ਦਿੱਤਾ ਇਹਨਾਂ ਨੇ ਤੇ ਪੁੱਟਤਾ ਆ ਕੇ।
ਆਹ ਤੇ ਬੰਦ ਆ ਪੁਲ।
ਦੀਦੀ ਜੀ ਫੋਨ ਚਾਰਜਰ ਹੋ ਜਾਏਗਾ ਨਾ, ਤੇ ਉਸ ਤੋਂ ਬਾਅਦ ਜੋ ਪਾਵਰ ਬੈਂਕ ਦੇ ਦੇ, ਫਿਰ ਮੈਂ ਚਾਰਜ ਲਾ ਲਾਂਗਾ।
ਮੇਰੇ ਕੋਲ ਨਹੀਂ ਹੈ ਪਾਵਰ
ਐਂ ਦੀ ਬਣਾ।
ਪਹਾੜੀ ਪਹਾੜੀ ਭੇਡਾਂ ਇਹਨੂੰ ਕਹਿੰਦੇ ਹਨਾ।
ਕਿੰਨੀਆਂ ਸੋਹਣੀਆਂ ਲੱਗਣ ਦੀਆਂ।
ਹਾਂ।
ਉਹ ਖਰਗੋਸ਼ ਬਾ
ਕੈਮਰੇ ਆ ਦੇਖੋ, ਬਹੁਤ ਜਗ੍ਹਾ ਤੇ ਥੋੜੀ ਥੋੜੀ ਦੇਰ, ਕਿੰਨੇ ਮਿੰਟ ਤੇ ਲੱਗੇ ਅੱਗੇ? ਪੰਜ ਪੰਜ ਮਿੰਟ।
ਵੱਧ ਤੋਂ ਵੱਧ ਮਹਾਂ ਤੁਸੀਂ ਚਲਾ ਸਕਦੇ, ਇੱਕ ਮਿੰਟ ਬਾਅਦ ਕੈਮਰਾ ਆ ਜਾਂਦਾ, ਇੱਕ ਡੇਢ ਮਿੰਟ ਬਾਅਦ ਕੈਮਰਾ ਆ ਜਾਂਦਾ।
ਹੂੰ
ਸਪੀਡ ਨੋਟ ਹੁੰਦੀ ਆ ਵੀ ਤੁਸੀਂ ਸੱਠ ਦੀ ਸਪੀਡ ਤੋਂ ਤਾਂ ਗੱਡੀ ਨਹੀਂ ਚਲਾ ਸਕਦੇ।
ਹੂੰ।
ਮਿੰਟ ਬਾਅਦ ਹੁਣੇ ਵੇਖ, ਹੁਣੇ ਲੰਘਿਆ ਨਾ, ਹੁਣੇ ਇੱਕ ਇੱਕ ਅੱਧੇ ਮਿੰਟ ਤੱਕ ਫੇਰ ਆ ਜਾਣਾ। ਸਪੀਡ ਨੋਟ ਕਰਦੇ ਨਾਲ ਦੀ ਨਾਲ ਹੀ।
ਉਸ ਦਾ ਚਲਾਨ ਹੋ ਸਕਦਾ ਜੇ ਜ਼ਿਆਦਾ ਸਪੀਡ ਤੇ।
ਘਰੇ ਚਲਾਉਣ ਆਇਆ ਨਾ, ਘਰੇ ਹੀ।
ਹੁਣ ਸਾਡੀ ਗੱਡੀ ਦੀ ਸਪੀਡ ਆਏਗੀ, ਦੇਖਿਓ ਜਿੰਨੀ ਸਪੀਡ ਤੇ ਸਾਡੀ ਗੱਡੀ ਆ।
ਚੁਰੰਜਾ।
ਹੋਰ ਚੁਰੰਜਾ ਪਚਵੰਜਾ ਦੀ ਸਪੀਡ ਆਉਂਦੀ ਨਾ, ਸੱਠ ਤੋਂ ਤਾਂ ਨਹੀਂ ਜਾਣੀ ਚਾਹੀਦੀ।
ਚੁਰੰਜਾ ਦੀ ਸਪੀਡ, ਪਚਵੰਜਾ। ਰੋਡ ਤੇ ਬੜੇ ਵਧੀਆ ਬਣੇ, ਪਰ ਫਾਸਟ ਨਹੀਂ ਗੱਡੀ ਚਲਾ ਸਕਦੇ।
ਅਰੇ ਬਹੁਤ ਜ਼ਿਆਦਾ ਕੈਮਰੇ ਲਾਏ ਹਰ ਸਾਲ।
ਹੁਣ ਕਿੰਨਾ ਆਇਆ ਟਰਨਲ?
ਚੌਥਾ।
ਟਰਨਲ ਚਾਰ।
ਹੂੰ।
ਫੋਰ ਆ ਗਿਆ।
ਇੱਥੇ ਨੈਟਵਰਕ ਹੀ ਇੱਕਦਮ ਵੇਖੀ ਹੁਣ ਉੱਡ ਜਾਣੇ ਮੋਬਾਈਲ।
ਹੋਇਆ ਕੀ ਆ?
ਹਮ, ਪੱਕੇ ਚੱਲਣ।
ਕੁਛ ਵੀ ਨਹੀਂ। ਉਹ ਮੋਟਰਸਾਈਕਲ ਆਉਂਦਾ ਪੁੱਤ ਆ ਜਿਹੜਾ, ਇਹ ਉਹ ਜਾਂਦਾ ਬਲਟੀ ਨਾ।
ਬੁਲਟ ਆ। ਹਾਂ।
Welcome ਬਟਾਲਿਆਂ ਤੁਰੇ ਜਦੋਂ ਆਪਾਂ ਦੂਜਾ ਟੋਲ ਆ।
ਜਦੋਂ ਦੇ ਬਟਾਲੇ ਤੁਰੇ ਆ, ਹੁਣ ਤੱਕ ਦੂਸਰਾ ਟੋਲ ਹੀ ਆ ਸਾਡਾ, ਕਿਉਂਕਿ ਅਨੰਦਪੁਰ ਸਾਹਿਬ ਵਾਲੇ ਬੰਦ ਕਰਤੇ ਆ ਨਾ। ਟਰਨਲ ਨੰਬਰ ਪੰਜ।
ਹਾਂ, ਪਹੁੰਚ ਗਏ ਆਪਾਂ ਹੁਣ ਟਰਨਲ ਨੰਬਰ ਪੰਜ ਤੇ। ਇਹ ਪਤਾ ਇਹਦੇ ਕਿਲੋਮੀਟਰ ਨਹੀਂ ਲਿਖਿਆ ਹਨਾ।
ਆ ਪੰਜ ਤੁਹਾਨੂੰ ਪਾਈ ਆ।
ਸੱਠ ਦੀ ਸਪੀਡ ਦੱਸਿਆ ਜੀ।
ਇਹ ਤਾਂ ਕਿਤੇ ਦਿਖਦਾ ਹੀ ਕੱਖ ਨਹੀਂ ਹੈ, ਪਤਾ ਨੀ ਗੱਡੀ ਕਿ ਲੰਮੀ।
ਇਹ ਲੰਮੀ ਜਾ।
ਗੱਡੀ ਉਹ ਲਾਈ ਹੋਈ ਆ ਪਾਰਕਿੰਗ ਦੇ ਵਿੱਚ ਆ, ਬਾਹਰ ਬਾਹਰ ਥੋੜੀ ਜਿਹੀ ਬਣੀ ਹੋਈ ਪੰਪ ਵਾਲਿਆਂ ਦੀ। ਤੇ ਇੱਥੇ ਰੇਟ ਚੱਲਣ ਡਿਆ ਪੈਟਰੋਲ ਦਾ, ਮੇਰੇ ਹਿਸਾਬ ਨਾਲ ਕਹਿਣ ਡੇ ਪਚਾਨਵੇਂ ਰੁਪਈਏ। ਇੰਨਾ ਇਹ ਕਿੱਥੇ ਪਚਾਨਵੇਂ ਕਰਨਾ ਹੈ? ਇਹ ਇੱਥੇ ਹੈਗਾ ਚੁਰਾਨਵੇਂ ਰੁਪਈਏ। ਕਹਿੰਦੇ ਇੱਥੇ ਵੀ ਦੋ ਰੁਪਈਏ ਹੋਣੀ ਘੱਟ ਹੋਇਆ, ਪਹਿਲਾਂ ਇੱਥੇ ਵੀ ਛਿਆਨਵੇਂ ਹੈਗਾ। ਆਪਣੇ ਪੰਜਾਬ 'ਚ ਤੇ ਛਿਆਨਵੇਂ ਰੁਪਈਏ ਆ। ਮੈਂ ਹੁਣੇ ਜੇ ਪਾਇਆ ਸੀਗਾ ਉੱਥੋਂ ਹੀ ਅਨੰਦਪੁਰ ਸਾਹਿਬ ਲਾਗੋਂ। ਧਿਆਨ ਨਾਲ, ਧਿਆਨ ਨਾਲ, ਉਹਨਾਂ ਬਾਰੀ ਨਾ ਵੱਜੇ ਪੁੱਤ। ਇਹ ਬਾਰੀ ਕਿਤੇ ਕਿੱਲ ਕੇ ਖੋਲਣ ਡਿਆ ਬਾ ਬੜੀ। ਇੱਥੋਂ ਹੁਣ ਘੁੱਟ ਚਾਹ ਪੀ ਲਈਏ ਵੀ ਆਪਾਂ। ਯਾਰ ਜੀ ਕਿੱਥੇ ਆ ਇਸ ਟਾਈਮ?
ਇਹ ਸੁੰਦਰ ਨਗਰ।
ਸੁੰਦਰ ਨਗਰ ਮੰਡੀ ਸਕੇਤ ਅੱਗੇ ਨਾ ਜੇ ਤੇ ਆਪ ਮਗਰ ਲਿਖਿਆ ਨਾ ਕਿੰਨੇ ਕਿਲੋਮੀਟਰ?
ਅਜੇ ਅੱਗੇ ਆ ਪੱਚੀ ਕਿਲੋਮੀਟਰ।
ਪੰਜੀ ਚੌਵੀ ਪੰਜੀ ਹੋਣਾ ਵਾ ਇੱਥੋਂ।
ਆਪ ਚੌਵੀ ਪੰਜੀ ਇੱਥੋਂ
ਇੱਥੋਂ ਨੂੰ ਚਾਹ ਘੁੱਟ ਪੀ ਲਈਏ ਢਾਬੇ ਤੋਂ।
ਖਬਰ ਬਟਾਲਾ ਤੀਹ ਲੱਖ ਜਿਹੜੇ ਫੜੇ।
ਅੱਛਾ, ਬਟਾਲੇ ਦੀ ਖਬਰ ਆਈ।
ਆਹੋ, ਉਹਨੇ ਉਹਨੂੰ ਮੂਵੀ ਦਿਖਾਈ ਉਹਨੇ ਕੱਲ, ਅਜੇ ਪਾਉਣੀ ਸੀ ਖਬਰ,
ਅੱਛਾ, ਆਪਣੇ ਡੁਪਲੀਕੇਟ ਡੁਪਲੀਕੇਟ ਪੈਸੇ ਫੜੇ ਗਏ ਤੀਹ ਲੱਖ ਰੁਪਏ ਜਿਹੜਾ ਕੋਈ ਲੈ ਕੇ ਲੈ ਕੇ ਜਾਣ ਡੇ ਆ।
ਅਜੇ ਪਾਉਣੀ ਸੀ ਉਹਨੇ। ਮੈਨੂੰ ਉਹਨੇ ਸਿਮਰਨ ਨੇ ਦਿਖਾਈ, ਕਹਿੰਦਾ
ਵੇਲੇ ਕਿੱਥੇ ਕਿੱਥੇ ਆਣ ਕੇ ਡੈਡੀ ਨੇ ਅਖਬਾਰ ਪਾਂਡੇ ਤੇ ਉੱਥੇ ਆਈ ਤੇ ਆ ਵੇਖੋ ਆ ਕਹਿੰਦੀ ਵੀ ਉਧਰ ਨਹੀਂ ਨਾ, ਉਧਰ ਨਹੀਂ ਜਾਣਾ, ਨਾ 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 ਨਾ।
ਉਹਨੇ ਫਿਰ ਮੈਂ ਕਿਹਾ।
ਫੋਟੋ ਨਹੀਂ ਦੱਸਿਆ ਵੀ ਉਹ ਸਰਦਾਰ ਦੀ ਫੋਟੋ ਇਹਦੀ ਘਰ ਦੀ ਦੀ
ਉਹ ਇੱਧਰ ਲੈ ਕੇ ਆਉਂਦੇ ਸੀ ਨਾ, ਇੱਧਰ ਹਿਮਾਚਲ ਵੱਲ ਕਿਤੇ।
ਆਉਣਾ ਸੀ ਆਪਣੇ ਸਾਡੇ ਬਟਾਲੇ ਫੜੇ ਗਏ ਨਾ, ਸਾਡੇ ਉਹ ਕਿਲ੍ਹਾ ਟੇਕ ਸਿੰਘ ਰੋਡ ਤੇ ਉੱਥੇ ਕਾਬੂ ਆ ਗਿਆ।
ਬਟਾਲੇ ਫੜ ਲਿਆ ਉਹਨਾਂ ਨੇ, ਕਿਲ੍ਹਾ ਟੇਕ ਸਿੰਘ ਰੋਡ ਤੇ। ਹਾਂ, ਲੈ ਵੀ ਚਾਹ ਆ ਗਈ ਆਪਣੀ।
ਚੀਨੀ ਤੇਜ਼ ਤੇ ਨਹੀਂ ਲਾਉਣੀ
ਆਹੋ, ਜ਼ਿਆਦਾ ਹੀ ਠੀਕ ਹੀ ਹੈ।
ਜਾਂ ਮੈਂ ਤਾਂ ਮੈਂ ਤਾਂ ਫਿੱਕੀ ਪੀਣਾ, ਮੈਂ ਤਾਂ ਬਿਲਕੁਲ ਫਿੱਕੀ ਪੀਣਾ ਤੇ
ਕੋਈ ਗੱਲ ਨਹੀਂ। ਸ਼ੂਗਰ ਦੀ ਗੋਲੀ ਲਿਆਂਦੀ ਨਾਲ ਕਿ ਨਹੀਂ?
ਲਿਆਂਦੀ ਉੱਥੋਂ ਲਈ ਆ ਦੇ ਆ ਉਹਨਾਂ ਨੂੰ।
ਬਸ ਠੀਕ, ਦੇ ਆਉਣਾ। ਲਿਮਕਾ ਉੱਥੇ ਹੈ ਨਹੀਂ ਬਈਏ ਕਾਰ ਚ, ਕਾਰ ਕਾਰ ਚ ਪੁੱਤ ਚੁੱਕ ਲਈ।
ਨਹੀਂ ਚੱਲ ਹੁਣ ਚੱਲੀਏ ਬਈਏ ਉੱਥੇ। ਉਹ ਬਲਦਾ ਆ ਗਿਆ ਇਹ ਬਲਦਾ ਨਾਸਾਂ ਚੌੜੀਆਂ ਕਰਕੇ ਆਉਣ ਡਿਆ ਈ।
ਭਾਜਾ ਭਾਜਾ ਪਰਲੀ ਸਾਈਡ, ਕਹਿੰਦਾ ਚੁਕਾ ਦੋ। ਇਹ ਆਪਾਂ ਪਹੁੰਚ ਗਏ ਹਾਂ ਮੰਡੀ ਸਕੇਤ ਗੁਰਦੁਆਰਾ ਸਾਹਿਬ, ਇਤਿਹਾਸਕ ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਹਾਂਜੀ, ਇੱਥੇ ਪਲੰਗ ਸਾਹਿਬ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਕੇ ਬੈਠੇ।
ਵਾਹਿਗੁਰੂ। ਚਲੋ ਜੀ ਫਿਰ ਚੱਲੇ। ਇਸ ਗੁਰਦੁਆਰਾ ਸਾਹਿਬ ਦਾ ਡੈਡੀ ਜੀ ਇਤਿਹਾਸ ਡੇ ਸੀ ਦੱਸਣ, ਤੇ ਪੁੱਛਦੇ ਹਾਂ ਡੈਡੀ ਨੂੰ। ਵੈਸੇ ਥੋੜਾ ਬਹੁਤ ਡੈਡੀ ਜੀ ਨੂੰ ਪਤਾ ਹੈ। ਬਾਕੀ ਆਹ ਪਾਰਕਿੰਗ ਬਣੀ ਹੋਈ ਹੈ ਗੱਡੀਆਂ ਲਾਉਣ ਵਾਸਤੇ, ਬੜੀ ਵਧੀਆ। ਵੇਖੋ ਆਪਣੀ ਗੱਡੀ ਤੇ ਆਹ ਲੱਗ ਗਈ ਇੱਧਰ ਆਹ ਵਾਲੀ। ਮੇਰਾ ਦੋਸਤ ਕਹਿੰਦਾ ਵੀ ਇਹਨਾਂ ਬੈਗਾਂ ਦੇ ਥੱਲੇ ਕੁਝ ਨਾ ਕੁਝ ਵਿਛਾ ਲੈਣਾ ਚਾਹੀਦਾ ਸੀ, ਨਹੀਂ ਤੇ ਲੀਕਾਂ ਨਾ ਪੈ ਜਾਣ, ਪਤਾ ਨਹੀਂ ਰੱਬ ਜਾਣਦਾ ਵੀ ਕੀ ਬਣਦਾ। ਵੈਸੇ ਕੱਪੜੇ ਜਿਹੇ ਵਾਲੇ ਹੀ ਯਾਰ ਬੈਗ ਸਾਡੇ ਆਵੇ, ਆ ਵੀ ਕੱਪੜੇ ਵਾਲਾ ਹੀ ਆ, ਆ ਵੀ ਕੱਪੜੇ ਵਾਲਾ ਹੀ ਆ, ਤੇ ਇੱਕੋ ਹੀ ਆ ਬਸ ਜਿਹਨੂੰ ਟਾਇਰ ਜਿਹਦੇ ਨਹੀਂ ਥੱਲੜ ਦੇ ਬੰਨੇ, ਇੱਕ ਬੈਗ ਦੇ ਟਾਇਰ ਥੱਲੜ ਦੇ ਬੰਨੇ, ਪਤਾ ਨਹੀਂ ਇਹਦੇ ਆ ਕਿ ਇਹਦੇ ਆ, ਇਹਦੇ ਇਹਦੇ ਟਾਇਰ ਥੱਲੜ ਦੇ ਬੰਨੇ ਆ ਥੱਲੇ। ਬਸ ਇੱਥੇ ਵੀ ਮੈਨੂੰ ਲੱਗਦਾ ਪੈਣਗੀਆਂ ਲੀਕਾਂ 'ਚ ਪਈਆਂ, ਬਾਕੀ ਤੇ ਠੀਕ ਹੀ ਹੋਇਆ। ਧਿਆਨ ਨਾਲ ਆ ਫੜੀ ਇੱਕ ਮਿੰਟ, ਮੈਂ ਡੈਡੀ ਨੂੰ ਪੁੱਛਾਂ। ਡੈਡੀ ਜੀ, ਇਸ ਗੁਰਦੁਆਰੇ ਤਾਂ ਨਹੀਂ ਤੁਸੀਂ ਦੱਸਣ ਦੱਸਿਆ ਫੇਰ।
ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ ਤੇ ਇੱਥੇ ਦਾ ਰਾਜਾ ਕਹਿੰਦਾ ਵੀ ਹੁਣ ਤੁਸੀਂ ਆ ਗਏ ਜੇ ਤੇ ਮੈਂ ਤੁਹਾਨੂੰ ਸ਼ਰਨ ਦਿੱਤੀ, ਤੇ ਪਹਾੜੀ ਰਾਜੇ ਮਗਰ ਪਏ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿੱਛੇ।
ਹੂੰ
ਤੇ ਫਿਰ ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਨੇ ਇਸ ਦਰਿਆ ਦੇ ਵਿੱਚ ਖੂੰਡੀ ਸੁੱਟੀ ਤੇ ਮਾਰਿਆ ਨਿਸ਼ਾਨਾ, ਤੇ ਉਹ ਨਿਸ਼ਾਨਾ ਲੱਗਾ ਨਹੀਂ। ਫਿਰ ਮਹਾਰਾਜ ਨੇ ਇੱਥੇ ਬਚਨ ਉਚਾਰਿਆ, ਜੈਸੇ ਬੱਚੀ ਹੈ ਹੰਡੀ ਵੈਸੇ ਬਚੇਗੀ ਮੰਡੀ, ਜੋ ਮੰਡੀ ਕੋ ਲੂਟੇਗਾ ਅਸਮਾਨੀ ਗੋਲਾ ਫੂਟੇਗਾ। ਜਿਹੜਾ ਲੁੱਟਣ ਆਊਗਾ ਉਹ ਤੇ ਅਸਮਾਨ ਵੱਲੋਂ ਗੋਲਾ ਆਣ ਕੇ ਫੜ ਜੂਗਾ, ਮਰ ਜੂਗਾ, ਤਬਾਹ ਹੋ ਜੂ, ਤੇਰੀ ਮੰਡੀ ਨੂੰ ਕੁਛ ਨਹੀਂ ਹੋ ਸਕਦਾ। ਵਰ ਦਿੱਤਾ ਮਤਲਬ ਉਸ ਰਾਜੇ ਨੇ।
ਪਹੁੰਚ ਗਏ ਆਪਾਂ ਗੁਰਦੁਆਰੇ ਦੇ ਫਰੰਟ ਵਾਲੀ ਸਾਈਡ, ਮੇਨ ਗੇਟ। ਅੰਦਰ ਜਾਂਦੇ ਮੱਥਾ ਟੇਕਣ, ਜੁੱਤੀ ਇੱਥੇ ਉਤਾਰ ਲਾਂਗੇ। ਵਾਹਿਗੁਰੂ। ਗੁਰਦੁਆਰਾ ਕਾਫੀ ਖੁੱਲਾ ਬਣਿਆ ਹੋਇਆ।
ਹਾਂਜੀ ਸਾਹਿਬ, ਇੱਥੇ ਗੁਰੂ ਮਹਾਰਾਜ ਆਣ ਕੇ ਬਿਰਾਜੇ।
ਕੀ ਹੈ?
ਇਹ ਪਲੰਗ ਸਾਹਿਬ ਹੈ ਜਿੱਥੇ ਗੁਰੂ ਮਹਾਰਾਜ ਜੀ ਆਣ ਕੇ ਤੇ ਇੱਥੇ ਇਹਨਾਂ ਨੂੰ ਬਿਠਾਇਆ।
ਅੱਛਾ ਅੱਛਾ, ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਹ ਪਲੰਗ ਤੇ ਬੈਠੇ ਸੀਗੇ। ਵਾਹਿਗੁਰੂ। ਆਹ ਵੇਖੋ ਲਿਖਿਆ ਵੀ ਹੋਇਆ ਨਾ, ਸ੍ਰੀ ਗੁਰੂ ਗੋਬਿੰਦ ਸਿੰਘ ਦਾ ਮ- ਪਲੰਗ ਤੇ ਤਲਾਈ, ਇਹ ਉਹ ਇਤਿਹਾਸ ਗਿਆ ਉਹੀ।
ਉਹ ਬੰਦੂਕ ਬਾਬੇ ਦੀ ਉਹ ਅੰਦਰ।
ਕਿੱਥੇ
ਆ ਜਾਓ।
ਅੰਦਰ ਜਾ ਸਕਦੇ ਆ।
ਅੰਦਰ ਜਾ ਸਕਦੇ? ਹਾਂ ਹਾਂ ਹਾਂ, ਮੈਂ ਕਿਹਾ ਅੰਦਰ ਨਹੀਂ ਜਾ ਸਕਦੇ।
ਰਬਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਬਾਬ ਸਾਹਿਬ,
ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਬਾਬ। ਵਾਹਿਗੁਰੂ।
ਬਾਹਰ ਤੋਂ ਆ ਗੁਰਦੁਆਰਾ ਸਾਹਿਬ
ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇਹ ਬੰਦੂਕ ਆ, ਕਰੋ ਦਰਸ਼ਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਰੂਦ ਦੀ ਕੁੱਪੀ ਸਾਹਿਬ, ਕੁੱਪੀ ਸਾਹਿਬ।
ਕੂਪੀ ਸਾਹਿਬ।
ਉਹ ਡਿੱਗਦੀ।
ਆਪਣਾ ਅੰਮ੍ਰਿਤਸਰ ਹੈਗਾ ਆ ਤਿੰਨ ਸੌ ਤੀਹ ਕਿਲੋਮੀਟਰ, ਚੰਡੀਗੜ੍ਹ ਹੈਗਾ ਦੋ ਸੌ ਤੇ ਦਿੱਲੀ ਹੈਗਾ ਚਾਰ ਸੌ ਪਝੱਤਰ। ਵੇਂਦੇ ਵੇਂਦੇ ਕਾਫੀ ਸੰਗਤ ਆ ਗਈ ਆ। ਅਸੀਂ ਤੇ ਪ੍ਰਸ਼ਾਦੇ ਛਕਣ ਗਏ ਸੀ ਸੁੱਖ ਨਾਲ। ਵੇਖੋ, ਹਰਗੁਣ ਰੋਣ ਡਈ ਸੀ ਤੇ ਡੈਡੀ ਹੁਣ ਉਹਦੇ ਵਾਸਤੇ ਗਏ ਨੇ ਕੁਰਕੁਰੇ ਲੈਣ ਵਾਸਤੇ ਆ ਉਹ ਸਾਹਮਣੇ, ਤੇ ਸ਼ਰਾਜ ਵਾਸਤੇ ਡਿਊ ਲੈਣ ਦੀ ਆ।
ਸ਼ਰਤਾ ਸ਼ਰਾਤੀ
ਚਲੀ।
ਹੁਣ ਭੌਂ ਚੜ੍ਹਨੇ ਸਟਾਰਟ ਹੋ ਗਈ ਜੀ, ਥੋੜੀ ਜਿਹੀ ਗੱਡੀ ਨਾਲੇ ਖਿੱਚੀ ਨਾ ਹੁਣ ਮੈਂ। ਤੇ ਹੁਣ ਗੁੜੀਆ ਦੁੱਧ ਪਵਾ ਲਈਏ ਪਹਿਲਾਂ, ਆਪਾਂ ਰਸਤੇ 'ਚ ਰੁਕੇ ਆ ਇੱਥੇ ਢਾਬੇ ਤੋਂ ਛੋਟੇ ਛੋਟੇ ਜਿਹੇ। ਇੱਕ ਟੈਨਸ਼ਨ ਪੈ ਗਈ, ਕਹਿੰਦੇ ਵੀ ਰੋਡ ਦੋ ਤਿੰਨ ਦਿਨ ਬੰਦ ਰਿਹਾ ਵਾ, ਪਤਾ ਨਹੀਂ ਹੁਣ ਖੁੱਲ ਗਿਆ ਕਿ ਨਹੀਂ ਖੁੱਲ ਗਿਆ, ਵੀ ਰੱਬ ਜਾਣਦਾ, ਬਾਕੀ ਪਤਾ ਨਹੀਂ ਹੁਣ ਜਾ ਕੇ ਪਤਾ ਲੱਗੂ ਆਪ।
ਆਈ ਦੀਦੀ।
ਆਹ ਵੇਖੋ ਜੀ ਲੋਕੇਸ਼ਨ ਬਹੁਤ ਜ਼ਬਰਦਸਤ।
ਆਹ ਪੁਲ ਬਣ ਡੇ ਆ, ਪੁਲ ਵੈਸੇ ਬਣ ਗਏ ਆ। ਇਧਰੋਂ ਨਾ ਉਹ ਟਰਨਲ ਲੱਗੀ ਬਣਨ, ਇਧਰੋਂ ਵੀ ਤੇ ਉਧਰੋਂ ਵੀ, ਫਿਰ ਸਿੱਧਾ ਰੋਡ ਬੜਾ ਕੱਟਿਆ ਜਾਣਾ। ਅਸੀਂ ਤੇ ਬੜਾ ਵਲ ਕੇ ਆਏ ਇਧਰੋਂ ਅਜੇ, ਕਿਉਂਕਿ ਅੱਜ ਚਾਲੂ ਨਹੀਂ ਨਾ ਹੋਏ, ਦੋਵੇਂ ਪੁਲ ਨਹੀਂ ਚਾਲੂ ਹੋਏ। ਤੇ ਦੀਦੀ ਹੁਣ ਘਬਰਾਹਟ ਹੋਣ ਲੱਗ ਗਈ, ਵਮਟਿੰਗ ਹੋਣੀ ਸ਼ੁਰੂ ਹੋ ਗਈਆਂ।
ਕਹਾਂ ਕਿੱਦਾਂ
ਆਹ ਟਰਨਲ ਐਂ ਲੱਗਦੀ ਜਿੱਦਾਂ ਭੂਤ ਬੰਗਲਾ ਹੁੰਦਾ ਹਨਾ। ਇਹ ਪਲਸਤਰ ਨਹੀਂ ਹੋਈ ਵੀ, ਇਦਾਂ ਬਾ ਪੱਥਰ ਪੁੱਥਰ ਕੱਟ ਕੇ ਤੇ ਉਹਨਾਂ ਥੋੜਾ ਬਹੁਤਾ ਮਾਲ ਜਿਹਾ ਜਿੱਦਾਂ ਮਸਾਲਾ ਜਿਹਾ ਉਦਾਂ ਮਾਰਿਆ। ਹਾਂਜੀ, ਕਿੱਦਾਂ ਹੋਇਆ ਮਾਹੌਲ ਠੀਕ? ਉਦੋਂ ਖਾਈ ਜਾਂਦੀ ਆ ਹੈ। ਇੱਧਰ ਮੈਨੂੰ ਦੀ ਦਾ ਮੰਦਾ ਹਾਲ ਆ, ਇਹਦਾ ਵੀ ਮੰਦਾ ਹਾਲ, ਮੰਮੀ ਦਾ ਵੀ। ਸ਼ਾਹ ਬਚਿਆ ਬਸ।
ਹੈ ਭਾਈ।
ਉਧਰ ਉਧਰ ਹੁਣ ਨਹੀਂ, ਉਧਰ ਮੈਂ ਉਧਰ ਸ਼ਾਹ ਤੇ ਡੈਡੀ ਇਕੱਲੇ ਬਚੇ ਬਸ ਹੁਣ ਮਗਰ, ਬਾਕੀ ਸਭ ਢੇਰੀ ਹੋਈ ਜਾਂਦੇ ਆ।
ਉਹ ਦਾਣੇ ਲੈ ਗਏ।
ਸੰਦੀਪ ਵੀ ਅਜੇ ਬਚੀ ਆ, ਸੰਦੀਪ ਵੀ ਬਚੀ। ਹੁਣ ਥੋੜੀ ਜਿਹੀ ਗੱਡੀ ਤੇਜ਼ ਚਲਾਉਂਦਾ ਵਾ ਨਾ, ਸ਼ਾਹ ਦਾ ਵੀ ਕੰਮ ਕਰ ਦਈਏ। ਮੈਂ ਸ਼ਾਹ ਦਾ ਵੀ ਕੰਮ ਕਰ ਦਈਏ ਹੁਣ। ਆਹ ਢੇਰੀ ਹੋ ਗਈ ਇਹ ਵੀ। ਮੈਂ ਤੇ ਡੈਡੀ ਤੇ ਸੰਦੀਪ ਤੇ ਵੱਡੀ ਦੀਦੀ ਇਹ ਬਚੇ ਆ, ਬਾਕੀ ਸੰਦੀਪ ਵੀ ਬਚੀ ਆ ਜੀ।
ਸੰਦੀਪ ਦਾਂਗੇ ਤੈਨੂੰ ਮੈਂ ਹੋਰ ਲੈ ਲਾਂਗੇ।
ਪੰਜਾਬੀ ਗਾਣਾ ਲਾਇਆ ਨਾ, ਗਲ ਵਿੱਚ ਪਾਲਾ ਗਾਨੀ ਯਾਰ ਦੀ, ਗਾਣਾ ਲਾਇਆ ਬੜਾ ਪੁਰਾਣਾ ਹੈਂ। ਤੇ ਹੁਣ ਜਾ ਰਹੇ ਆ, ਇੱਧਰ ਲੰਮਾ ਜਾਮ ਲੱਗ ਗਿਆ ਵਾ ਤੇ ਕਹਿੰਦੇ ਕੀ ਉਹਨੂੰ ਕਹਿੰਦੇ, ਲੈਂਡ ਸਲਾਈਡਿੰਗ ਕਹਿੰਦੇ, ਕੀ ਕਹਿੰਦੇ ਆ? ਮੁੱਕ ਦੀ ਗੱਲ ਯਾਰ, ਪਹਾੜ ਕਹਿੰਦੇ ਵੀ ਡਿੱਗ ਪਿਆ, ਠਾਂ ਮਿੱਟੀ ਆ ਗਈ ਆ, ਤੇ ਉਹਦਾ ਕਰਕੇ ਨਾ ਪੁਲਿਸ ਵਾਲੇ ਖਲੋਤੇ ਤੇ ਹੈਗੇ ਲੰਘਾਉਣ ਤੇ, ਪਰ ਆ ਜਾਮ ਜਿਹੜਾ ਨਹੀਂ ਚੰਗਾ ਜ਼ਿਆਦਾ ਲੱਗਾ ਹੈ, ਕਿਉਂਕਿ ਉਧਰੋਂ ਦੋ ਤਿੰਨ ਭਰਾ ਤੁਰੇ ਆਉਣ ਡੇ ਵੀਰ ਹੁਣੀ। ਮੈਂ ਉਹਨਾਂ ਨੂੰ ਪੁੱਛਿਆ, ਕਹਿੰਦੇ ਵੀ ਹਾਂਜੀ ਕਾਫੀ ਜ਼ਿਆਦਾ ਹੈ ਰੋਡ ਜਿਹੜਾ ਟੁੱਟਾ। ਤੇ ਉਧਰ ਬਰਫ਼ ਵੇਖੋ,
ਉਹ ਸ਼ਾਇਦ ਉੱਪਰ ਬਰਫ ਨਾਲ ਕੋ ਬੋਲਿਆ ਨਹੀਂ ਜਾਂਦਿਆ।
ਤੇ ਦੀਦੀ ਜੀ ਹੁਣੀ ਤਾਂ ਕਰਕੇ ਅੱਗੇ ਬੈਠੇ ਨੇ ਕਿਉਂਕਿ ਵੋਮਟਿੰਗ ਆ ਰਹੀ ਹੈ, ਘਬਰਾਹਟ ਹੋਣ ਡਈ, ਮਗਰ ਬੈਠੇ ਬੰਦੇ ਨੂੰ ਜ਼ਿਆਦਾ ਆਉਂਦੀਆਂ ਨੇ। ਤੇ ਫਿਰ ਪਿੱਛੇ ਡੈਡੀ ਬੈਠੇ, ਉਹ ਤੇ ਪਹਿਲਾਂ ਸੁੱਤੇ ਸੀ, ਹੁਣੇ ਅਜੇ ਉੱਠੇ ਆ ਵੀ। ਤੇ ਹੁਣ ਪਹੁੰਚਣ ਹੀ ਵਾਲੇ ਹੁਣ। ਤੇ ਪਹਿਲਾਂ ਆਪਾਂ ਚਾਰ ਕਿਲੋਮੀਟਰ ਪਹਿਲਾਂ ਪੰਜ ਪੁੱਛਿਆ ਸੀ, ਉਦੋਂ ਕਹਿੰਦੇ ਅਠਾਰਾਂ ਕਿਲੋਮੀਟਰ ਰਹਿ ਗਿਆ ਮਨੀਕਰਨ ਸਾਹਿਬ। ਹੁਣ ਉਹ ਲਾ ਲਓ ਤੁਸੀਂ, ਚਾਰ ਕਿਲੋਮੀਟਰ ਘਟਾ ਲਓ ਵੀ, ਚੌਦਾਂ ਕਿਲੋਮੀਟਰ ਰਹਿ ਗਿਆ।
ਉਹ ਵੀ ਘੱਟ ਬਹੁਤ ਥੱਲੇ।
ਚੱਲੀਏ? ਚਲੋ ਜੀ ਚੱਲੀਏ। ਲੈ ਵੀ ਵਾਹਿਗੁਰੂ ਜੀ ਦੀ ਹੋ ਗਈ ਕਿਰਪਾ, ਪਹੁੰਚ ਗਏ, ਪਰ ਰਿਸਕ ਬੜਾ ਲਿਆ ਬਹੁਤ ਜ਼ਿਆਦਾ ਕਿਉਂਕਿ ਰੋਡ ਬਹੁਤ ਜ਼ਿਆਦਾ ਮਾੜੇ, ਬੜੀ ਔਖੀ ਡਰਾਈਵਿੰਗ ਕੀਤੀ। ਆਪਣਾ ਮੈਂ ਡਰਦਾ ਵੀ ਬਹੁਤ ਰਿਹਾ, ਐਵੇਂ ਮੈਂ ਕਿਉਂ ਕਹਾਂ ਵੀ ਨਹੀਂ ਜਾਂ ਮੈਂ ਬੜਾ ਪਰਫੈਕਟ ਹਾਂ ਡਰਾਈਵਿੰਗ ਵਿੱਚ, ਪਰ ਨਹੀਂ, ਫਿਰ ਵੀ ਦਿਲ ਬੜਾ ਡਰਦਾ ਰਿਹਾ। ਇੱਕ ਵਾਰੀ ਤੇ ਮਤਲਬ ਟਰੱਕ ਜਿਹੜਾ ਨੇ ਟੱਚ ਹੋ ਚੱਲਿਆ ਸੀ, ਥੋੜ੍ਹਾ ਜਿਹਾ ਫਰਕ ਸੀਗਾ। ਤੇ ਬਾਕੀ ਚਲੋ ਮਹਾਰਾਜ ਦੇ ਘਰ ਆਏ ਆ, ਸੱਚੇ ਪਾਤਸ਼ਾਹ ਮਿਹਰ ਕਰੂਗੇ, ਗੁਰੂ ਨਾਨਕ ਪਾਤਸ਼ਾਹ। ਆਪਾਂ ਕਿਹੜੀ ਕੋਈ ਹੂੜਮਤੀ ਕੀਤੀ, ਬੜੇ ਅਰਮਾਨ ਨਾਲ ਆਏ, ਨਾ ਗੱਡੀ ਬਹੁਤੀ ਭਜਾਈ ਨਹੀਂ ਆ, ਨਾ ਬਿਲਕੁਲ ਨਹੀਂ। ਗੱਡੀ ਉਹੀ ਮਤਲਬ ਸਿੰਗਲ ਰੋਡ ਤੇ ਚਾਲੀ ਤੋਂ ਪੰਜਾਹ ਦੇ ਵਿੱਚ ਵਿੱਚ ਲਿਆਂਦੀ, ਮੈਂ ਬਹੁਤੀ ਭਜਾਈ ਨਹੀਂ। ਹਾਂ, ਡਬਲ ਰੋਡ ਸੀਗਾ ਫਿਰ ਕੀਤੀ ਆ ਆਪਣਾ ਅੱਸੀ ਨੱਬੇ ਅੱਸੀ ਨੱਬੇ ਇੱਦਾਂ। ਡਬਲ ਰੋਡ ਜਿਹੜਾ ਖੁੱਲ੍ਹਾ ਸੀਗਾ ਰੋਡ, ਉੱਥੇ ਚਲਾਈ ਇੰਨੇ 'ਚ, ਤੇ ਉਹ ਵੀ ਕਿਤੇ ਕਿਤੇ ਕੈਮਰੇ ਲੱਗੇ, ਫਿਰ ਨਹੀਂ ਚਲਾਈ, ਫਿਰ ਸੱਠ ਤੇ ਪੰਤਾਲੀ ਇੱਦਾਂ ਸਪੀਡ ਰੱਖੀ, ਜ਼ਿਆਦਾ ਭਜਾਈ ਨਹੀਂ ਗੱਡੀ। ਲੈ ਵੀ ਵੱਡੀ ਦੀਦੀ ਵੀ ਫਸਟ ਟਾਈਮ ਆਏ ਨੇ, ਵੇਖ ਲਓ ਜੰਨਤ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਾਹਮਣੇ ਆਓ, ਵੇਖੋ ਗੁਰਦੁਆਰਾ ਸਾਹਿਬ ਉਹ ਪਿਛਲੀ ਸਾਈਡ ਤੇ।
ਜੰਨਤ ਆ ਪੂਰੀ।
ਦੀਦੀ ਜੀ ਫਸਟ ਟਾਈਮ ਆਏ ਨੇ ਤੇ ਮੀਨੂ ਦੀਦੀ ਨੂੰ ਘਬਰਾਹਟ ਹੋ ਰਹੀ ਹੈ, ਠੀਕ ਨਹੀਂ ਆ ਉਹ, ਸਿਰ ਦਰਦ ਬਹੁਤ ਜ਼ਿਆਦਾ ਹੁੰਦਾ ਜੀ। ਕਿੱਦਾਂ ਜ਼ਿਆਦਾ ਆ? ਗੋਲੀ ਖਾ ਲਓ ਨਹੀਂ ਤੇ ਇੱਕ ਹੋਰ। ਹੁਣ ਆ ਬੈਗ ਖੋਲ ਲਈਏ ਵੀ ਆਪਾਂ। ਹੋ ਹੋ ਰੱਸੀ ਵੇਖੋ ਕਿੱਦਾਂ ਬੁਰੇ ਹਾਲ ਹੈਂ।
ਇਹ ਖੜਨੇ ਕਿਤਨਾ ਹੁਣ ਸਾਰੇ ਬੈਗ ਖੜਨੇ ਕਿੱਦਾਂ?
ਕਿੱਦਾਂ ਆ ਨੇੜੇ ਹੀ ਆ, ਆਵੇ ਹੇਠੋਂ ਬਸ ਸਿੱਧਾ ਹੀ ਆ।
ਆਹੋ, ਨੇੜੇ ਤੇ ਹੈਗਾ ਵਾ, ਪਰ ਉੱਤੋਂ ਦੀ ਜਾਣਾ ਪੈਣਾ ਜਿੱਧਰੋਂ ਦੀ ਆਏ ਆ।
ਹਾਂ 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 ਇਧਰੋਂ ਦੀ ਆ, ਮਾੜਾ ਜਿਹਾ ਹੋ ਜਾਣਾ ਪੈਣਾ, ਇੱਕੋ ਹੀ ਆ ਫਸਟ ਫਲੋਰ ਤੇ ਹੀ ਆ ਆਪਾਂ।
ਹੂੰ। ਹਾਂਜੀ, ਕਿੱਦਾਂ?
ਮੈਂ ਕਿਹੜਾ ਆ ਆ ਰੋਕ ਰੋਕ ਆ ਮੈਂ ਨਹੀਂ ਸਟੇਸ਼ਨ ਤੇ ਨਹੀਂ
ਠੀਕ ਠਾਕ। ਮੈਂ ਕਿਹਾ ਵਲੋਗ ਚ ਐਡ ਕਰ ਹੀ ਲਈਏ ਤੁਹਾਨੂੰ ਵੀ ਕਿ ਦਰਸ਼ਨ ਕਰਾਂਦੇ ਪਏ ਤੁਹਾਨੂੰ ਵੀ।
ਠੀਕ ਨਾ ਲੱਗਣ ਸ਼ੀਟ ਤੇ ਪਿਆ ਵਾ।
ਹਾਂ, ਹਾਂ ਕਰਕੇ। ਹਾਂ, ਅਸੀਂ ਹਾਲੀ ਹੁਣੇ ਪਹੁੰਚੇ ਹੀ ਆ। ਹੂੰ। ਬਹੁਤ ਸੋਹਣਾ ਹਾਂਜੀ।
ਅੱਜ ਮੈਂ ਕਹਿੰਦਾ ਦੀਦੀ ਮੈਂ ਅੱਜ ਅੱਜ ਮਨਿੰਦਰ ਭਾਈ ਨੂੰ ਬੜਾ ਮਿਸ ਕੀਤਾ।
ਹਾਂਜੀ।
ਮੈਂ ਭਾਜੀ ਅੱਜ ਡਰਾਈਵਿੰਗ ਕਰਦੇ ਤੁਹਾਨੂੰ ਬੜਾ ਮਿਸ ਕੀਤਾ। ਮੈਂ ਕਿਹਾ ਨਹੀਂ ਯਾਰ, ਉਸਤਾਦ ਜੀ ਉਸਤਾਦ ਜੀ ਆ। ਤੇ ਇਹ ਨਾ ਜਦੋਂ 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 ਕਿਤੇ ਨਾ ਵਲੌਗ ਤੇ ਜਦੋਂ ਦੱਸਦਾ, ਜਦੋਂ ਕਿਤੇ ਨਾ ਕੋਈ ਟੋਇਆ ਟਿੱਬਾ ਆਉਂਦਾ, ਇਹਨੇ ਕਹਿੰਦੇ ਵੇਖੀ ਧਿਆਨ ਨਾਲ ਦੀਪ।
ਮੀਨੂ ਕਿੱਥੇ? ਚੱਲ ਪੜ।
ਮੈਂ ਕਿਹਾ ਨਹੀਂ ਨਹੀਂ ਉਸਤਾਦ ਜੀ ਮਨਿੰਦਰ ਭਾਜੀ ਨੇ, ਮੈਂ ਕਿਹਾ ਏਡੀ ਛੇਤੀ ਨਹੀਂ ਥੜਕਦੇ, ਮੈਂ ਕਿਹਾ ਡਰੋ ਨਾ ਤੁਸੀਂ।
ਪਰ ਰਸਤਾ ਬੜਾ ਅ,
ਨਹੀਂ ਸਹੀ ਗੱਲ ਹੈ, ਯਾਦ ਕੀਤਾ ਯਾਰ, ਪਰ ਐਵੇਂ ਆਖਾਂ ਵੀ ਡਰ ਲੱਗਾ ਯਾਰ ਮੈਂ ਕਿਹਾ, ਕਿਉਂਕਿ ਰੋਡ ਬਹੁਤ ਜ਼ਿਆਦਾ ਮਤਲਬ ਛੋਟਾ ਹੈਗਾ, ਬਹੁਤ ਜ਼ਿਆਦਾ।
ਮੰਮਾ, ਮੈਂ ਹੈਂਡ ਵਾਸ਼ ਕਰਨੇ ਆ।
ਹਾਂਜੀ।
ਹੈਂਡ ਵਾਸ਼ ਕਰਨੇ ਆ, ਉਹ ਖਾਦਾ ਹੈਗਾ ਨਾ ਔਰੇਂਜ।
ਹਾਂ ਕਰੋ ਗੱਲ ਤੁਸੀਂ, ਮੈਂ ਸਮਾਨ ਲੈਣਾ। ਨਹੀਂ ਕੋਈ ਗੱਡੀ ਲੋਕ ਹੋਈ ਕਿ ਨਹੀਂ ਭਲਾ?
ਆ ਹੋ ਹੀ ਗਈ ਹੈ ਲੱਗਦਾ, ਹੋ ਗਈ, ਕੰਨ ਫੋਲਡ ਹੋ ਗਏ ਹੋ ਗਈ। ਚਲੋ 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 ਚਲੋ। ਹੁਣ ਇੱਕ ਸ਼ਰਾਜ ਨੇ ਬੈਗ ਫੜਿਆ ਵਾ ਕਿ ਨਹੀਂ ਸ਼ਰਾਜ? ਤੁਰੇ ਜਾਣ ਮੈਂ ਦੋ ਬੈਗ ਫੜੇ ਨੇ, ਇੱਕ ਆਪਣੇ ਵਾਲਾ, ਇੱਕ ਵੱਡੀ ਵਾਲਾ।